ਮੇਰਾ ਪਿੰਡ ਪਿੰਡ ਰਾਮ ਕਲੋਨੀ ਪੰਚਾਇਤ ਮੈਂਬਰ। ਮੈਂ ਬਹੁਤ ਧੰਨਵਾਦੀ ਹਾਂ ਕੁਲਵਿੰਦਰ ਰਸੂਲਪੁਰੀ ਜੀ ਦਾ, ਜੋ ਮੇਰੇ ਇੱਕ ਆਵਾਜ਼ ਤੇ ਪਿੰਡ ਨੂੰ ਗਿਆਰਾਂ ਮਰਲੇ ਜੋ ਦਾਨ ਕੀਤੇ ਨੇ ਪੰਚਾਇਤ ਨਾਲ। ਉੱਥੇ ਵਾਟਰ ਸਪਲਾਈ ਲੱਗਣੀ ਜਾ ਰਹੀ ਹੈ, ਜੋ ਕਿ ਛਾਉਣੀ ਕਲਾਂ 'ਚੋਂ ਪੰਦਰਾਂ ਵੀਹ ਸਾਲ ਸਾਡੀ ਪੰਚਾਇਤ ਵੱਖ ਹੋਈ ਨੂੰ ਹੋ ਗਏ ਆ, ਜੋ ਕਿ ਸਾਡੇ ਡੇਢ ਦੋ ਢਾਈ ਸੌ ਘਰ ਨੇ, ਉਹਦੇ ਵਿੱਚ ਵਾਟਰ ਸਪਲਾਈ ਨਹੀਂ ਹੈਗੀ। ਜਾਣੀ ਕਿ ਮੈਂ ਬਹੁਤ ਧੰਨਵਾਦੀ ਕਰਦਾ ਹਾਂ ਸਾਡੇ ਸਰਪੰਚ ਸਾਹਿਬ ਦਾ, ਰਸੂਲਪੁਰੀਆ ਸਾਹਿਬ ਦਾ। ਜਾਣੀ ਕਿ ਹਾਈ ਕਮਾਨ ਨੂੰ ਵੀ, ਕਾਂਗਰਸ ਪਾਰਟੀ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਵਾਂ, ਇਹਨਾਂ ਨੂੰ ਚੱਬੇਵਾਲ ਤੋਂ ਐਮਐਲਏ ਦੀ ਟਿਕਟ ਦਿੱਤੀ ਜਾਵੇ।
ਸਰ, ਇਹ ਤੁਹਾਨੂੰ ਜ਼ਮੀਨ ਦਾਨ ਕੀਤੀ ਹੈ, ਇਹ ਕਿਸ ਪਰਪਸ ਲਈ ਹੈ, ਕੀ ਹੈ?
ਇਹ ਵਾਟਰ ਸਪਲਾਈ ਲਈ।
ਵਾਟਰ ਸਪਲਾਈ ਦੇ ਕਿੰਨੇ ਸਾਲ ਤੋਂ ਇਹ ਸਮੱਸਿਆ ਸੀ ਇੱਥੇ?
ਇਹ ਪੰਦਰਾਂ ਵੀਹ ਸਾਲ ਹੋ ਚੁੱਕੇ।
ਸਮੱਸਿਆ ਨੂੰ?
ਹਾਂਜੀ।
ਤੇ ਸਰਕਾਰ ਵੱਲੋਂ ਇਹਦੇ ਕੋਈ ਇਹਦੇ ਬਾਰੇ ਕੋਈ ਕੰਮ ਨਹੀਂ ਕੀਤਾ ਗਿਆ?
ਸਰਕਾਰ ਵੱਲੋਂ ਆਪਾਂ ਇਹ ਬੇਨਤੀ ਕਰਾਂਗੇ ਸਰਕਾਰ ਨੂੰ, ਯਾਨੀ ਕਿ ਇੱਥੋਂ ਜਲਦੀ ਤੋਂ ਜਲਦੀ ਵਾਟਰ ਸਪਲਾਈ ਸਾਨੂੰ ਪ੍ਰੋਵਾਈਡ ਕਰਾਈ ਜਾਵੇ।
ਜਗ੍ਹਾ ਅਕਵਾਇਰ ਹੋ ਗਈ ਹੈ, ਬਾਕੀ ਜਦੋਂ ਅ, ਪੰਪ ਲੱਗੇਗਾ, ਜੋ ਵੀ ਹੈ ਉਹ ਸਰਕਾਰ ਵੱਲੋਂ ਬਾਅਦ
ਹਾਂਜੀ, ਸਰਕਾਰ।
ਅੱਜ ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਡੇ ਰਾਮ ਕਲੋਨੀ ਕੈਂਪ ਦੇ ਸਰਪੰਚ ਸਾਹਿਬ ਭੈਣ ਜੀ ਆਏ ਹੋਏ ਤੇ ਇਹਨਾਂ ਦੇ ਪਿੰਡ ਲਈ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ, ਜਿਹਦੇ ਲਈ ਕੁਝ ਜਗ੍ਹਾ ਦੀ ਘਾਟ ਸੀਗੀ, ਪਰ ਸਾਡੇ ਇਲਾਕੇ ਦੇ ਬੜੇ ਸਮਾਜ ਸੇਵਕ ਨੇ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਜੀ ਨੇ, ਉਹਨਾਂ ਨੇ ਇਸ ਗੱਲ ਨੂੰ ਸਮਝਦੇ ਹੋਏ, ਉਹਨਾਂ ਦਾ ਕੁਝ ਰਕਬਾ ਉੱਤੇ ਪੈਂਦਾ ਸੀ, ਉਹਨਾਂ ਨੇ ਦਾਨ ਵਜੋਂ ਦਿੱਤਾ ਹੈ ਪੰਚਾਇਤ ਨੂੰ ਤੇ ਇਹ ਮਾਲਕੀ ਅੱਜ ਤੋਂ ਬਾਅਦ ਪੰਚਾਇਤ ਦੀ ਹੋਈ ਹੈ ਤੇ ਸਰਪੰਚ ਸਾਹਿਬ ਸਾਰੇ ਬੜੇ ਖੁਸ਼ ਨੇ ਇਸ ਗੱਲ ਨੇ।
ਬਹੁਤ ਬਹੁਤ
ਆਪਾਂ ਰਸੂਲਪੁਰੀ ਸਾਹਿਬ ਨੂੰ ਤੇ ਪੂਰੀ ਗ੍ਰਾਮ ਪੰਚਾਇਤ ਰਾਮ ਕਲੋਨੀ ਕੈਂਪ ਨੂੰ, ਡੀਕੇ ਜੀ ਨੂੰ, ਦਨੀ ਕੁਮਾਰ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਪੰਚਾਇਤ ਦੀ ਜਾਇਦਾਦ ਵਿੱਚ ਵਾਧਾ ਹੋਇਆ, ਪੰਚਾਇਤ ਨੂੰ ਤੇ ਪਿੰਡ ਦੇ ਲੋਕਾਂ ਦੇ ਚੰਗੇ ਕੰਮ ਲਈ ਅੱਜ ਇੱਕ ਚੀਜ਼ ਮਿਲੀ ਹੈ, ਉਹਦੇ ਉੱਤੇ ਵਾਟਰ ਸਪਲਾਈ ਦਾ ਵਧੀਆ ਕੰਮ ਸ਼ੁਰੂ ਹੋਵੇ। ਆਪਾਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਅੱਜ ਅਸੀਂ ਹੁਸ਼ਿਆਰਪੁਰ ਵਿਖੇ ਜੋ ਸਾਡੇ ਸੀਨੀਅਰ ਲੀਡਰ ਕੁਲਵਿੰਦਰ ਸਿੰਘ ਰਸੂਲਪੁਰੀ ਜੀ ਨੇ ਗ੍ਰਾਮ ਪੰਚਾਇਤ ਨੂੰ ਜਿਹੜੀ ਗਿਆਰਾਂ ਮਰਲੇ ਗਿਆਰਾਂ ਕਨਾਲ ਜਿਹੜੀ ਜਗ੍ਹਾ ਦਾਨ ਕੀਤੀ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਅੱਜ ਅਸੀਂ ਰਾਮ ਕਲੋਨੀ ਕੈਂਪ ਦੀ ਪੰਚਾਇਤ ਨੂੰ ਗਿਆਰਾਂ ਮਰਲੇ ਜੋ ਵਾਟਰ ਸਪਲਾਈ ਲਾਉਣ ਵਾਸਤੇ ਦਾਨ ਕੀਤੇ ਆ। ਇਹਨਾਂ ਦਾ ਜੋ ਮਸਲਾ ਇਹ ਕਾਫੀ ਲੰਬੇ ਸਮੇਂ ਤੋਂ ਲਟਕ ਰਿਹਾ ਸੀ ਕਿ ਇਹਨਾਂ ਨੂੰ ਪਾਣੀ ਦੀ ਬੜੀ ਕਿੱਲਤ ਆ ਰਹੀ ਸੀ। ਇਹਨਾਂ ਦੇ ਕੋਲ ਕੋਈ ਉੱਥੇ ਪੰਪ ਲਾਉਣ ਵਾਸਤੇ ਜਾਂ ਟੈਂਕੀ ਬਣਾਉਣ ਵਾਸਤੇ ਜਗ੍ਹਾ ਨਹੀਂ ਸੀ। ਇਹਨਾਂ ਨੇ ਦਲੀਪ ਕੁਮਾਰ ਨੇ ਮੇਰੇ ਕੋਲ ਰਿਕੁਐਸਟ ਕੀਤੀ। ਇਹਨਾਂ ਦੇ ਕਹਿਣ ਤੇ ਮੈਂ ਪਿੰਡ ਵਾਲਿਆਂ ਨੂੰ ਅੱਜ ਜ਼ਿਲ੍ਹਾ ਤਹਿਸੀਲ ਦੇ ਵਿੱਚ ਰਜਿਸਟਰੀ ਕਰਾ ਕੇ ਗਿਆਰਾਂ ਮਰਲੇ ਦੀ ਇਹਨਾਂ ਦੇ ਮੈਂ ਹਵਾਲੇ ਕੀਤੀ ਆ ਔਰ ਇੱਥੇ ਸਮਰਸੀਬਲ ਲਗਾਉਣਗੇ। ਤੇ ਮੈਂ ਇਹ ਸੋਚਦਾ ਕਿ ਇਹ ਬਹੁਤ ਪੁੰਨ ਵਾਲੀ ਗੱਲ ਹੈਗੀ ਆ ਕਿ ਇੱਥੇ ਪੰਪ ਲੱਗਣਾ, ਹਜ਼ਾਰਾਂ ਲੋਕਾਂ ਨੇ ਪਾਣੀ ਪੀਣਾ ਹਰ ਹੋਏ, ਤੇ ਇਹ ਜਿਹੜਾ ਪਾਣੀ ਦੀ ਅਸੀਂ ਸਮੱਸਿਆ ਦਾ ਇਹਨਾਂ ਦਾ ਕੀਤਾ ਹੈ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।